ਪਿੰਡ ਦੀਨਪੁਰ ਜਲੰਧਰ ਵਿਖੇ ਲੱਖ ਦਾਤਾ ਲਾਲਾਂ ਵਾਲੇ ਪੀਰਾਂ ਦਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਪਿੰਡ ਦੀਨਪੁਰ ਜਲੰਧਰ ਕੈਂਟ ਵਿਖੇ ਸਾਈਂ ਰਾਮਪਾਲ ਜੀ ਵੱਲੋਂ ਪੀਰ ਬਾਬਾ ਲੱਖ ਦਾਤਾ ਲਾਲਾਂ ਵਾਲੇ ਪੀਰਾਂ ਦਾ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਸਾਈਂ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਦਰਗਾਹ ਉਹਨਾਂ ਦੀ ਜੱਦੀ ਪੁਸ਼ਤੀ ਹੈ ਤੇ ਬਚਪਨ ਤੋਂ ਹੀ ਅਸੀਂ ਦਰਗਾਹ ਤੇ ਸੇਵਾ ਕਰਦੇ ਹਾਂ ਅਤੇ ਸਾਈਂ ਰਾਮਪਾਲ ਜੀ ਨੇ ਇਹ ਵੀ ਦੱਸਿਆ ਕਿ ਸਵੇਰੇ ਦਸ ਵਜੇ ਚਿਰਾਗ ਰੋਸ਼ਨ ਉਪਰੰਤ ਝੰਡੇ ਦੀ ਰਸਮ ਅਦਾ ਕੀਤੀ ਅਤੇ ਫਿਰ ਚਾਦਰ ਰਸਮ ਤੋਂ ਬਾਅਦ ਕਵਾਲੀ ਸ਼ੁਰੂ ਕੀਤੀ ਗਈ ਅਤੇ ਪੀਰਾਂ ਦਾ ਅਤੁੱਟ ਲੰਗਰ ਵਰਤਾਇਆ ਗਿਆ ਅਤੇ ਰਾਤ ਨੂੰ ਸਾਈਂ ਜੀ ਵੱਲੋਂ ਨਕਲਾਂ ਕਰਵਾਈਆਂ ਗਈਆਂ। ਇਸ ਮੌਕੇ ਰਾਜੂ ਹੰਸ ਹਲਵਾਈ, ਬੰਟੀ ਹੰਸ, ਪਰਮਜੀਤ ਸਿੰਘ, ਜੋਗਿੰਦਰਪਾਲ, ਰਵੀ ਜੰਗੀ, ਵਿਸ਼ਾਲ ਆਦਿ ਹਾਜ਼ਰ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਓਏ ਚੱਲ ਨਹੀਂ ਹੁੰਦੀ। ਕੱਲ ਦਾ ਵਾਦਾ
ਕੀਤਾ ਸੀ ਤੂੰ ਕੱਲ ਦਾ ਵਾਅਦਾ,
ਕੀਤਾ ਸੀ ਤੂੰ ਕੱਲ ਦਾ ਵਾਦਾ, ਮੁੱਦਤਾਂ ਹੋਈਆਂ ਉਹ ਗੱਲ ਨਹੀਂ ਹੁੰਦੀ ਓ।
ਪੈਦਾ ਕਰ ਲੈ ਸਿਕੰਦਰਾਂ ਵਿੱਚ ਤੇ ਇਸ਼ਕ ਆਖਦਾ ਦੋਵਾਂ ਨੂੰ ਲਾ ਮਗਰੋਂ, ਕੀ ਰੱਖਿਆ ਏ ਇਹਨਾਂ ਪਤੰਦਰਾਂ ਵਿੱਚ? ਨਾਰਾ ਪੀਰ ਅਲੀ ਦਾ ਮਾਰ ਕੇ ਤੂੰ, ਉਹ ਤੂੰ ਵੀ ਰਲ ਜਾ ਮਸਤ ਕਲੰਦਰਾਂ ਵਿੱਚ। ਨਾਰਾ ਪੀਰ ਅਲੀ ਦਾ ਮਾਰ ਕੇ ਤੂੰ, ਤੂੰ ਵੀ ਰਲ ਜਾ ਮਸਤ ਕਲੰਦਰਾਂ ਵਿੱਚ। ਕੁੱਤਾ ਰਾਖਵਾ ਕੋਈ ਨਹੀਂ ਮਾਰ ਸਕਦਾ। ਮੁਲਕਾਂ ਵਿੱਚ ਇਹ ਕਾਨੂੰਨ ਨਿਜ਼ਾਮ ਲਿਖਿਆ ਹੈ, ਉਹਨੂੰ ਦੋਜ਼ਖ ਦੀ ਲੱਭ ਸਾੜਨਾ ਨਹੀਂ ਜਿਹਦੇ ਦਿਲ ਤੇ ਅਲੀ ਦਾ ਨਾਮ ਲਿਖਿਆ ਹੈ। ਮੌਲਾ ਅਲੀ।
ਔਰ ਕਿਆ ਬਾਤ ਹੈ। ਔਰ ਮਿਸ ਵਿੱਕੀ ਜੀ ਫਰੋਮ ਲੁਧਿਆਣਾ ਸ਼ਹਿਰ ਵਾਲੇ, ਔਰ ਰਾਜੀ ਹੈ ਵਿਜਨ ਕਾਲੇ ਪਾਰਟੀ ਫਰੋਮ ਪੱਕੜ ਕਲਾਂ ਵਾਲੇ। ਵਾਹ ਜੀ ਵਾਹ।
ਕੀ ਬਾਤ ਹੈ। ਔਰ ਮਿਸ ਪਿੰਕੀ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਔਰ ਰਾਜੀ ਰਹਿ, ਔਰ ਰਾਜੀ ਰਹਿ, ਰਾਜੀ ਰਹਿ, ਲੁਧਿਆਣੇ ਸ਼ਹਿਰ ਵਾਲੀ ਰਾਜੀ ਰਹਿ। ਔਰ ਠੱਗੀ ਰੱਖੀ ਆਹਾ। ਔਰ ਬਹੁਤ ਸਾਰਾ ਮਾਣ ਸਾਡੀ ਭੈਣ ਵੱਲੋਂ, ਕੀ ਬਾਤ ਹੈ। ਔਰ ਸਾਡੀ ਭੈਣ ਵੱਲੋਂ ਬਹੁਤ ਸਾਰਾ ਮਾਣ। ਉਹ ਵਾਹ ਜੀ ਵਾਹ, ਔਰ ਕੀ ਬਾਤ ਹੈ।
ਅਸੀਂ ਨਾਗਿਆਂ ਦੇ ਚੇਲੇ, ਅਸੀਂ ਨਾਗਿਆਂ ਦੇ ਚੇਲੇ,
ਔਰ ਬਹੁਤ ਸਾਰਾ ਮਾਣ ਸਾਡੇ ਅੰਕਲ ਵੱਲੋਂ, ਕੀ ਬਾਤ ਹੈ,
ਅਸੀਂ ਨਾਗਿਆਂ ਦੇ ਚੇਲੇ, ਨਾਗੇ ਸਾਧ ਆਉਣਗੇ। ਤੇਰੇ ਵਿਹੜੇ ਵਿੱਚ ਦੇਖੀ ਖੜਕਾਉਣਗੇ ਖੜਾਵਾਂ, ਤੇਰੇ ਵਿਹੜੇ ਵਿੱਚ ਦੇਖੀ ਖੜਕਾਉਣਗੇ ਖੜਾਵਾਂ, ਦੇਖੀ ਗਿੱਟਿਆਂ ਨੂੰ ਚੁੰਮਦੀਆਂ ਲੰਮੀਆਂ ਜੜਾਵਾਂ, ਦੇਖੀ ਗਿੱਟਿਆਂ ਨੂੰ ਚੁੰਮਦੀਆਂ ਲੰਮੀਆਂ ਜੜਾਵਾਂ। ਤੇਰੇ ਵਿਹੜੇ ਵਿੱਚ ਦੇਖੀ ਖੜਕਾਉਣਗੇ ਖੜਾਵਾਂ, ਦੇਖੀ ਗਿੱਟਿਆਂ ਨੂੰ ਚੁੰਮਦੀਆਂ ਲੰਮੀਆਂ ਜੜਾਵਾਂ।
ਕੀ ਬਾਤ ਹੈ। ਬਹੁਤ ਸਾਰਾ ਮਾਣ ਸਾਡੇ ਭਾਜੀ ਵੱਲੋਂ, ਵਾਹ ਜੀ ਵਾਹ।
ਜਿਹੜੇ ਬੋਲਣਗੇ ਬੋਲ, ਜਿਹੜੇ ਬੋਲਣਗੇ ਬੋਲ, ਜਿਹੜੇ ਬੋਲਣਗੇ ਬੋਲ, ਜਿਹੜੇ ਬੋਲਣਗੇ ਬੋਲ, ਆਬਾਦ ਹੋਣਗੇ। ਅਸੀਂ ਨਾਂਗਿਆਂ ਦੇ ਚੇਲੇ ਆਗੇ ਸਾਧ ਆਉਣਗੇ, ਅਸੀਂ ਨਾਂਗਿਆਂ ਦੇ ਚੇਲੇ ਸਾਧ ਆਉਣਗੇ, ਅਸੀਂ ਨਾਂਗਿਆਂ ਦੇ ਚੇਲੇ, ਨਾਗੇ ਸਾਧ ਆਉਣਗੇ।
ਹਾਂਜੀ ਸਾਈਂ ਜੀ, ਅੱਜ ਮੇਲਾ ਕਰਾ ਰਹੇ ਹੋ ਤੁਸੀਂ, ਕਿੰਨਵਾਂ ਮੇਲਾ ਆ ਸਾਈਂ ਜੀ? ਇਹਦੇ ਬਾਰੇ ਜਾਣਕਾਰੀ ਦਿਓ ਮੇਲੇ ਬਾਰੇ।
ਮੇਲੇ ਦੀ ਮੇਰੇ ਮਾਲਿਕ ਕੋਈ ਗਿਣਤੀ ਨਹੀਂ, ਮੇਲਾ ਚੱਲਿਆ ਜਾ ਰਿਹਾ, ਬਸ ਭਰ ਭਰ ਟਿੰਡਾਂ ਆ ਰਹੀਆਂ ਤਾਂ ਖਾਲੀ ਹੋ ਕੇ ਤੁਰੀਆਂ ਜਾਂਦੀਆਂ। ਮੇਲੇ ਦਾ ਹਿਸਾਬ ਹੀ ਨਹੀਂ ਲਾਇਆ ਸ਼ੁਰੂ ਤੋਂ।
ਸਾਈਂ ਜੀ, ਕਿਹੜੇ ਕਿਹੜੇ ਫਕਰਾਂ ਦੀ ਜਗ੍ਹਾ ਜੀ?
ਇਹ ਫਕਰਿਆ ਜੀ ਭਗਤ ਪਿਆਰਾ ਲਾਲ ਹੰਸ,
ਠੀਕ ਹੈ ਸਾਈਂ ਜੀ, ਆਪਣਾ ਨਾਂ ਕੀ ਜੀ ਤੁਹਾਡਾ?
ਰਾਮਪਾਲ ਹੰਸ ਸੇਵਾਦਾਰ।
ਹਾਂਜੀ, ਤੇ ਅੱਜ ਪ੍ਰੋਗਰਾਮ ਸਵੇਰ ਤੋਂ ਲੈ ਕੇ ਕਿਸ ਤਰ੍ਹਾਂ ਚੱਲਿਆ ਪ੍ਰੋਗਰਾਮ ਅੱਜ?
ਪ੍ਰੋਗਰਾਮ ਦੇਖੋ ਜੀ, ਕੱਲ੍ਹ ਸੀ ਗਜਾ ਭਿਕਸ਼ਾ ਪਿੰਡ ਪਿੰਡ ਦੇ ਵਿੱਚ ਕਬੀ।
ਠੀਕ ਹੈ ਜੀ।
ਅੱਜ ਸਵੇਰ ਤੋਂ ਚਾਹ ਪਾਣੀ ਲੰਗਰ ਪ੍ਰਸ਼ਾਦਾ ਜੋ ਵੀ ਹੈ ਚੱਲ ਰਿਹਾ, ਕਵਾਲੀ ਤਾਂ ਹੁਣ ਸ਼ਾਮ ਦੀਆਂ ਹੈਗੀਆਂ ਜੀ ਨਕਲਾਂ ਕਵਾਲੀਆਂ। ਦੇਖੋ ਗੁਰੂ ਦੀ ਕਿਰਪਾ ਨਾਲ, ਗੁਰੂ ਮਾਂ ਦੀ ਰਹਿਮਤ ਦੇ ਨਾਲ।
ਸਾਈਂ ਜੀ, ਝੰਡਾ ਸਵੇਰੇ ਕਿੰਨੇ ਵਜੇ ਚਾੜ੍ਹਿਆ ਗਿਆ ਝੰਡਾ?
ਸਵੇਰੇ ਝੰਡਾ ਜੀ ਇਹ ਗਿਆਰਾਂ ਸਾਢੇ ਗਿਆਰਾਂ ਬਾਰਾਂ।
ਚਾਦਰ ਦੀ ਰਸਮ ਵੀ ਕੀਤੀ ਗਈ?
ਹਾਂਜੀ, ਚੱਦਰ ਦੀ ਰਸਮ ਜਿਹੜੀ ਹੈ ਨਾ ਜੀ ਸਵੇਰੇ ਸਾਢੇ ਦਸ।
ਚਾਦਰ ਦੀ ਰਸਮ ਵੀ ਕੀਤੀ ਗਈ ਸਾਈਂ ਜੀ? ਠੀਕ ਹੈ ਜੀ।
ਠੀਕ ਹੈ ਸਾਈਂ। ਤੇ ਸਾਈਂ ਜੀ, ਸੰਗਤਾਂ ਕਿੱਦਾਂ ਹੁੰਮ ਹੁਮਾ ਕੇ ਆ ਰਹੀਆਂ?
ਸੰਗਤਾਂ ਗੁਰੂ ਦੀ ਕਿਰਪਾ ਜੀ,
ਠੀਕ ਹੈ।
ਸੰਗਤਾਂ ਦਾ ਜ਼ੋਰ, ਧੀ ਪੁੱਤਰ ਭੈਣ ਭਾਈ ਮਾਈ ਬਾਪ ਸਭ ਹੁਮ ਹਮਾ ਕੇ ਚੱਲ ਰਹੇ, ਸੇਵਾ ਕਰ ਰਹੇ।
ਤੇ ਸਾਈਂ ਜੀ ਸਾਈਂ ਜੀ ਇਹ ਸਾਈਂ ਜੀ ਆਪਣੇ ਅ, ਆਪਣੇ ਇਸ ਤਰ੍ਹਾਂ ਮੇਲਾ ਜਿਹੜਾ ਆ, ਇਹ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਾਉਂਦਿਆਂ ਨੂੰ?
ਮੇਲਾ ਜੀ ਮੈਨੂੰ ਮੇਰੀ ਹੋਸ਼ ਜਦੋਂ ਦੀ ਮੈਂ ਉਹ ਸਾਂਭੀ ਆ ਨਾ ਜੀ, ਦਸ ਗਿਆਰਾਂ ਬਾਰਾਂ ਸਾਲ ਦਾ ਸੀ ਜਿਸ ਟਾਈਮ ਤੱਕ ਬਈ ਇਹ ਮੈਂ ਕੰਮ ਸਾਂਭਿਆ ਜੀ ਸੇਵਾ ਦਾ।
ਤੁਹਾਡੀ ਹੋਸ਼ ਤੁਹਾਡੀ ਹੋਸ਼ ਵਿੱਚ?
ਗੁਰੂ ਭਗਤ ਪਿਆਰਾ ਲਾਲ ਜੀ ਹੰਸ
ਠੀਕ ਹੈ ਜੀ।
ਮਾਂ ਬਾਪ ਤੋਂ ਸਿੱਖਿਆ ਲਈ ਹੈ,
ਠੀਕ ਹੈ।
ਖਾਨਦਾਨੀ ਗੱਦੀ।
ਖਾਨਦਾਨੀ ਗੱਦੀ ਹੈ ਸਾਈਂ।
ਹਾਂਜੀ, ਦਾਦੇ ਪੜਦਾਦੇ ਬਾਬੇ ਪਿਓ, ਉਸ ਤੋਂ ਬਾਅਦ ਰਾਮਪਾਲ ਹੰਸ ਸੇਵਾਦਾਰ ਨੂੰ ਇਹ ਗੱਦੀ ਦਾ ਮੌਕਾ ਮਿਲਿਆ ਜੀ।
ਸਾਈਂ ਜੀ ਸਾਈਂ ਜੀ, ਸੰਗਤਾਂ ਨੂੰ ਕੀ ਦੱਸਣਾ ਚਾਹੁੰਦੇ ਆ ਪੀਰਾਂ ਬਾਰੇ? ਕੀ ਸਿੱਖਿਆ ਦੇਣਾ ਚਾਹੁੰਦੇ ਆ ਸੰਗਤਾਂ ਨੂੰ, ਕੀ ਦ- ਪ੍ਰੇਰਨਾ ਦੇਣਾ ਚਾਹੁੰਦੇ ਆ?
ਸੰਗਤਾਂ ਨੂੰ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਬਈ ਅੱਖਾਂ ਸਾਫ਼ ਰੱਖੋ, ਮਨ ਸਾਫ਼, ਅੱਖਾਂ ਮੈਲੀਆਂ ਮਨ ਮੈਲਾ। ਜਿਨ੍ਹਾਂ ਨੇ ਸਤਿਗੁਰਾਂ ਨਾਲ ਕਿ ਬਈ ਲਿਵ ਲਾਉਣੀ ਆ, ਮਨ ਨੂੰ ਗੱਠ ਲਾਓ, ਉਹਨਾਂ ਦਾ ਸਿਮਰਨ ਕਰੋ, ਕਿਰਤ ਕਮਾਈ ਕਰੋ, ਹੱਕ ਹਲਾਲ ਦੀ ਖਾਓ।
ਠੀਕ ਹੈ ਸਰ।
ਇਹ ਗੁਰੂ ਦੀ ਸਿੱਖਿਆ ਹੈ ਜੀ। ਮੂੰਹੋਂ ਮੰਗਣਾ ਨਹੀਂ, ਕਿਸੇ ਕੋਲੋਂ ਸੰਗਣਾ ਨਹੀਂ, ਜਿਹਨੇ ਵੀ ਸੇਵਾ ਕਰਨੀ ਹੈ ਆਪਣੀ ਸ਼ਰਧਾ ਨਾਲ ਕਰੋ।
ਠੀਕ ਹੈ ਸਰ ਜੀ।
ਬਿਨ ਮੰਗੇ ਮੋਤੀ ਮਿਲਦੇ ਆ ਮੇਰੇ ਮਾਲਿਕ, ਮੰਗਣ ਦੀ ਲੋੜ ਨਹੀਂ।
ਠੀਕ ਹੈ
ਸਤਿਗੁਰਾਂ ਦੀ ਕਿਰਪਾ। ਵਾਹਿਗੁਰੂ ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਭ ਨੂੰ ਰਿੱਧੀਆਂ ਸਿੱਧੀਆਂ ਪਾਵੇ, ਬਲ ਬੁੱਧੀ ਗਿਆਨ ਦੇਵੇ, ਚੜ੍ਹਦੀ ਕਲਾ, ਹਰੇਕ ਮੈਦਾਨ ਫਤਿਹ ਕਰੇ। ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਪੀਰ ਫਕੀਰ ਪੀਰ ਪੈਗੰਬਰ ਔਲੀਏ ਵੱਡ ਵਡੇਰੇ ਜਠੇਰਿਆਂ ਦਾ ਜੀ।
ਸੱਚ।
ਬਸ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਵੀ ਕਦੇ ਆਪਣੇ ਸੇਵਾ ਕਰਨੀ ਗੁਰੂ ਪੀਰ ਦੇਵੀ ਦੇਵਤਿਆਂ ਦੀ, ਮਨ ਚਿੱਤ ਲਾ ਕੇ ਸੇਵਾ ਕਰੋ। ਬਸ ਮੇਰੀ ਇਹੀ ਹਰੇਕ ਨੂੰ ਸਿੱਖਿਆ ਹੈ।
ਠੀਕ ਹੈ ਸਰ।
ਤਾਂ ਬਾਕੀ ਮੈਂ ਮਾੜਾ ਨਿਮਾਣਾ ਨਿਤਾਣਾ, ਝੁੱਕ ਕੇ ਨਜ਼ਾਰਾ ਲੈਣਾ ਹੈ,
ਠੀਕ
ਕਿਸੇ ਦਾ ਬੁਰਾ ਨਹੀਂ ਕਰਨਾ, ਸਭ ਨੂੰ ਸਿੱਧੇ ਰਾਹੇ ਪਾਉਣਾ।
ਠੀਕ ਹੈ ਸਰ ਜੀ।
ਗੁਰੂ ਮਹਾਰਾਜ ਸਭ ਘਰਾਂ ਦੇ ਵਿੱਚ ਬਾਗਬਾਣੀਆਂ ਹਰੀਆਂ ਭਰੀਆਂ ਰੱਖੇ, ਰਿੱਧੀਆਂ ਸਿੱਧੀਆਂ ਪਾਵੇ। ਵਾਹਿਗੁਰੂ ਗੁਰੂ ਮਹਾਰਾਜ ਸਭ ਦਾ ਭਲਾ ਕਰੇ।
ਠੀਕ ਹੈ ਸਰ।
ਵਾਹਿਗੁਰੂ ਸਰਬੱਤ ਦਾ ਭਲਾ।